ਅੱਜ ਦੀ ਵੀਡੀਓ ਵਿੱਚ ਆਪਾਂ ਜਾਣਾਂਗੇ ਕਿ ਕਿਵੇਂ ਤੁਸੀਂ ਟਾਈਪਿੰਗ ਦੇ ਨਾਲ ਘਰੇ ਬੈਠੇ ਹੀ ਇੱਕ ਤੋਂ ਦੋ ਘੰਟੇ ਦਾ ਟਾਈਮ ਕੱਢ ਕੇ ਵਧੀਆ ਪੈਸੇ ਕਮਾ ਸਕਦੇ ਹੋ। ਬਹੁਤ ਕੰਪਨੀਆਂ ਨੇ ਜਿਹੜੀਆਂ ਪਰਮਾਨੈਂਟ ਸਟਾਫ ਨਹੀਂ ਰੱਖਦੀਆਂ। ਜਦੋਂ ਉਹਨਾਂ ਨੂੰ ਕੰਮ ਦੀ ਲੋੜ ਹੁੰਦੀ ਆ, ਤਾਂ ਉਹ ਆਪਣਾ ਕੰਮ ਫ੍ਰੀਲੈਂਸਰਾਂ ਤੋਂ ਕਰਵਾਉਂਦੀਆਂ ਨੇ। ਅੱਜ ਆਪਾਂ ਇੱਕ ਅਜਿਹੀ ਵੈਬਸਾਈਟ ਦੀ ਗੱਲ ਕਰਾਂਗੇ ਜਿੱਥੇ ਤੁਸੀਂ ਟਰਾਂਸਲੇਸ਼ਨ ਦਾ ਕੰਮ ਕਰਕੇ ਘਰੇ ਬੈਠੇ ਹੀ ਵਧੀਆ ਪੈਸੇ ਕਮਾ ਸਕਦੇ ਹੋ। ਇਸ ਵੈਬਸਾਈਟ ਦਾ ਨਾਮ ਹੈ ਟੈਸਟ ਬੁੱਕ। ਇਹ ਗਵਰਨਮੈਂਟ ਜੌਬ ਦੀ ਤਿਆਰੀ ਕਰਵਾਉਂਦੀ ਆ। ਇੱਥੇ ਤੁਹਾਨੂੰ ਟਰਾਂਸਲੇਸ਼ਨ ਦਾ ਕੰਮ ਮਿਲੇਗਾ ਤੇ ਜੇ ਤੁਸੀਂ ਟਰਾਂਸਲੇਟ ਕਰਨਾ ਨਹੀਂ ਜਾਣਦੇ, ਤਾਂ ਤੁਸੀਂ ਗੂਗਲ ਟਰਾਂਸਲੇਟ ਦੀ ਹੈਲਪ ਦੇ ਨਾਲ ਇਸ ਨੂੰ ਬੜੀ ਆਸਾਨੀ ਦੇ ਨਾਲ ਕਰ ਸਕਦੇ ਹੋ। ਇਹ ਵੈਬਸਾਈਟ ਬੱਚਿਆਂ ਨੂੰ ਨੋਟਸ ਤੇ ਕੁਐਸਚਨ ਪੇਪਰ ਦਿੰਦੀ ਆ ਜਿਹੜੇ ਇੰਗਲਿਸ਼ ਦੇ ਵਿੱਚ ਹੁੰਦੇ ਨੇ, ਤੇ ਤੁਹਾਡੀ ਸਟੇਟ ਦੀ ਜੋ ਵੀ ਲੈਂਗੁਏਜ ਆ, ਤੁਸੀਂ ਹਿੰਦੀ ਜਾਣਦੇ ਹੋ, ਮਰਾਠੀ ਜਾਣਦੇ ਹੋ, ਤੁਸੀਂ ਆਪਣੀ ਉਸੇ ਲੈਂਗੁਏਜ ਦੇ ਵਿੱਚ ਇਹਨਾਂ ਨੋਟਸ ਤੇ ਕੁਐਸਚਨ ਪੇਪਰ ਨੂੰ ਟਰਾਂਸਲੇਟ ਕਰਨਾ ਹੁੰਦਾ। ਉਹ ਤੁਹਾਨੂੰ ਜੋ ਵੀ ਨੋਟਸ ਜਾਂ ਕੁਐਸਚਨ ਪੇਪਰ ਦੇਣਗੇ, ਤੁਸੀਂ ਉਸ ਨੂੰ ਗੂਗਲ ਟਰਾਂਸਲੇਟ ਦੇ ਵਿੱਚ ਕਾਪੀ ਕਰਨਾ ਤੇ ਉਸ ਨੂੰ ਆਪਣੀ ਲੈਂਗੁਏਜ ਦੇ ਵਿੱਚ ਟਰਾਂਸਲੇਟ ਕਰ ਦੇਣਾ। ਤੁਸੀਂ ਚਾਹੋ ਤਾਂ ਥੋੜਾ ਬਹੁਤ ਉਹਦੇ ਵਿੱਚ ਚੇਂਜ ਵੀ ਕਰ ਸਕਦੇ ਹੋ। ਇਹ ਕੰਪਨੀਆਂ ਕੀ ਕਰਦੀਆਂ ਨੇ ਕਿ ਤੁਹਾਡੇ ਕੋਲੋਂ ਥੋੜੇ ਪੈਸਿਆਂ ਦੇ ਵਿੱਚ ਫਾਈਲ ਨੂੰ ਟਰਾਂਸਫਰ ਕਰਵਾ ਲੈਂਦੀਆਂ ਨੇ ਤੇ ਅੱਗੇ ਬੱਚਿਆਂ ਤੋਂ ਜ਼ਿਆਦਾ ਫੀਸ ਚਾਰਜ ਕਰਦੀਆਂ ਨੇ। ਤੇ A I ਨੇ ਇਸ ਨੂੰ ਇੰਨਾ ਆਸਾਨ ਕਰ ਦਿੱਤਾ ਹੈ ਕਿ ਤੁਸੀਂ ਵੌਇਸ ਨਾਲ ਵੀ ਟਾਈਪਿੰਗ ਕਰ ਸਕਦੇ ਹੋ। ਇੱਥੇ ਰੈਗੂਲਰ ਕੰਮ ਮਿਲੇਗਾ, ਇਸ ਗੱਲ ਦੀ ਤਾਂ ਕੋਈ ਗਰੰਟੀ ਨਹੀਂ, ਪਰ ਜਦੋਂ ਵੀ ਤੁਹਾਨੂੰ ਕੰਮ ਮਿਲੇਗਾ ਤਾਂ ਪੈਸੇ ਜ਼ਰੂਰ ਮਿਲਣਗੇ। ਇਸ ਦੇ ਵਿੱਚ ਕੋਈ ਵੀ ਫਰਾਡ ਨਹੀਂ। ਤੁਸੀਂ ਗੂਗਲ ਦੇ ਉੱਪਰ ਟੈਸਟ ਬੁੱਕ ਜੌਬ ਲਿਖ ਕੇ ਸਰਚ ਕਰਨਾ ਤੇ ਇਸ ਲਿੰਕ ਦੇ ਉੱਪਰ ਕਲਿੱਕ ਕਰਨਾ, ਤਾਂ ਤੁਸੀਂ ਇਸ ਵੈਬਸਾਈਟ ਤੇ ਪਹੁੰਚ ਜਾਵੋਗੇ। ਇਸ ਤੋਂ ਬਾਅਦ ਤੁਸੀਂ ਨੀਚੇ ਆ ਜਾਣਾ ਤੇ ਕੰਟੈਂਟ ਦੇ ਉੱਪਰ ਕਲਿੱਕ ਕਰਨਾ। ਇਹਨਾਂ ਵਿੱਚੋਂ ਕੋਈ ਵੀ ਕੰਮ ਕਰਕੇ ਤੁਸੀਂ ਵਧੀਆ ਪੈਸੇ ਕਮਾ ਸਕਦੇ ਹੋ। ਅਪਲਾਈ ਦੇ ਉੱਪਰ ਕਲਿੱਕ ਕਰਕੇ ਤੁਸੀਂ ਅਪਲਾਈ ਕਰ ਦੇਣਾ ਤੇ ਉਸ ਤੋਂ ਬਾਅਦ ਇਹ ਵੈਬਸਾਈਟ ਚੌਵੀ ਤੋਂ ਅਠਤਾਲੀ ਘੰਟੇ ਦੇ ਵਿੱਚ ਤੁਹਾਡੇ ਨਾਲ ਕੰਟੈਕਟ ਕਰੇਗੀ। ਅਗਲੀ ਵੈਬਸਾਈਟ ਦਾ ਨਾਮ ਹੈ ਟੈਕਸਟ ਬ੍ਰੋਕਰ। ਇੱਥੇ ਤੁਸੀਂ ਆਰਟੀਕਲ ਲਿਖਣੇ ਆ ਤੇ ਇਹ ਆਰਟੀਕਲ ਤੁਸੀਂ A I the help ਦੇ ਨਾਲ ਬੜੀ ਆਸਾਨੀ ਦੇ ਨਾਲ ਲਿਖ ਸਕਦੇ ਹੋ। ਇਸ ਦੇ ਲਈ ਤੁਸੀਂ ਚੈਟ G P T ਦੇ ਵਿੱਚ ਜਾਣਾ ਤੇ ਜੋ ਵੀ ਤੁਹਾਨੂੰ ਟੌਪਿਕ ਮਿਲਿਆ, ਤੁਸੀਂ ਉਹ ਟੌਪਿਕ ਲਿਖ ਕੇ ਬੜੀ ਆਸਾਨੀ ਦੇ ਨਾਲ ਇੱਥੇ ਆਰਟੀਕਲ ਕ੍ਰੀਏਟ ਕਰ ਸਕਦੇ ਹੋ। ਇੱਥੇ ਪੇਮੈਂਟ ਲੈਣਾ ਵੀ ਬਹੁਤ ਆਸਾਨ ਹੈ। ਇੱਥੇ ਤੁਸੀਂ ਡਾਇਰੈਕਟ ਆਪਣਾ ਬੈਂਕ ਅਕਾਊਂਟ ਵੀ ਲਿੰਕ ਕਰ ਸਕਦੇ ਹੋ। ਕੰਮ ਕਰਨ ਦੇ ਲਈ ਆਪਾਂ ਸਾਈਨ ਅਪ ਦੇ ਉੱਪਰ ਕਲਿੱਕ ਕਰਾਂਗੇ। ਜਿਵੇਂ ਉੱਪਰ ਲਿਖਿਆ ਹੋਇਆ ਐਜ਼ ਦਾ ਕਲਾਇੰਟ, ਪਰ ਆਪਾਂ ਨੀਚੇ ਜਿੱਥੇ ਐਜ਼ ਦਾ ਆਥਰ ਲਿਖਿਆ ਹੋਇਆ, ਉੱਥੇ ਕਲਿੱਕ ਕਰਾਂਗੇ। ਉਸ ਤੋਂ ਬਾਅਦ ਇਹ ਫਾਰਮ ਤੁਹਾਡੇ ਸਾਹਮਣੇ ਖੁੱਲ੍ਹ ਜਾਵੇਗਾ, ਜਿੱਥੇ ਤੁਸੀਂ ਆਪਣਾ ਈਮੇਲ ਲਿਖਣਾ ਤੇ ਇੱਕ ਪਾਸਵਰਡ ਕ੍ਰੀਏਟ ਕਰਨਾ। ਇਹ ਵੈਬਸਾਈਟ ਵੀ ਆਰਟੀਕਲ ਵੇਚਦੀ ਆ। ਇਹ ਤੁਹਾਡੇ ਕੋਲੋਂ ਅੱਧੇ ਪੈਸਿਆਂ ਦੇ ਵਿੱਚ ਆਰਟੀਕਲ ਲੈ ਕੇ ਅੱਗੇ ਉਸ ਨੂੰ ਦੁੱਗਣੇ ਪੈਸਿਆਂ ਦੇ ਵਿੱਚ ਸੈੱਲ ਕਰਦੀ ਆ। ਇਹਨਾਂ ਦੋਨਾਂ ਵੈਬਸਾਈਟ ਦੀ ਹੈਲਪ ਦੇ ਨਾਲ ਤੁਸੀਂ ਘਰ ਬੈਠੇ ਇੱਕ ਤੋਂ ਦੋ ਘੰਟੇ ਦਾ ਟਾਈਮ ਕੱਢ ਕੇ ਤਿੰਨ ਚਾਰ ਸੌ ਰੁਪਏ ਕਮਾ ਸਕਦੇ ਹੋ। ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਟੌਪਿਕ ਦੇ ਨਾਲ।